ਵੀ ਕਰ ਲਓ ਬਾਈ।
ਨਹੀਂ ਆ ਵੀ ਬਾਈ, ਆ ਜਾ ਯਾਰ, ਆ ਜਾ।
ਆ ਜਾ।
ਖਾਨ ਕਰ ਯਾਰ।
ਦੱਸ ਬਾਈ, ਤੈਨੂੰ ਕੁਛ ਚਾਹੀਦਾ ਹੈ?
ਆ ਜਾਓ, ਆ ਜਾਓ, ਆ ਜਾ ਭਰਾ ਮੇਰੇ, ਆ ਜਾ।
ਇਹਨੂੰ ਤਾਂ 10,000 ਵਾਲੀ ਚਾਹੀਦੀ ਆ।
ਵੀਡੀਓ। ਨਹੀਂ ਨਹੀਂ, ਆਸ਼ੀਰਵਾਦ ਮਾਲਕ ਦਾ ਆਪਣੇ ਸਭ ਤੇ।
ਹਾਂ,
ਆ ਜਾ, ਆ ਜਾ। ਕਿਹੜੀ?
10,000 ਮੰਗਿਆ ਜੀ।
ਇੱਕ ਮਿੰਟ ਤਰਸੇਮ, ਕਦੇ ਮੈਂ ਪੈਸਾ ਵੱਧ ਨਹੀਂ ਮੰਗਦਾ, ਜਿੰਨਾ ਲੈਣਾ ਤੂੰ 8 ਕਹਿਣਾ ਨਾ, ਬੱਕਰੀ 9000 ਦੀ ਤੇਰੇ ਵਾਸਤੇ, 1000 ਟੁੱਟਿਆ ਵੀਡੀਓ 'ਚ, ਨਹੀਂ ਮੈਂ 1 ਰੁਪਈਆ ਨਹੀਂ ਟੁੱਟਣਾ ਸੀ।
गल तो चाहे पैसे तो चाहे तो 11 ले ले, गल पैसे की नहीं है, गल आशीर्वाद दी है बस, और कोई
ਆਸ਼ੀਰਵਾਦ ਦੇ ਦੇ ਬਾਬਾ।
ਆਸ਼ੀਰਵਾਦ 1000 ਰੁਪਏ ਦਾ ਲੈ ਲਾ।
1000 ਦਾ ਤੈਨੂੰ ਕਹਿਤਾ।
ਹਜ਼ਾਰ ਦਾ ਆਸ਼ੀਰਵਾਦ ਹੋ ਰਿਹਾ।
ਮੇਰੀ ਗੱਲ ਸੁਣ
ਚਾਰ।
1000 ਦਾ ਆਸ਼ੀਰਵਾਦ ਦੇਤਾ।
ਯਾਰ, 10,000 ਦਾ ਤਾਂ ਉਹਦਾ ਬੱਚਾ ਪ੍ਰਮਾਤਮਾ ਦੀ ਕਿਰਪਾ ਨਾਲ ਸਹੀ ਸਲਾਮਤ ਤੇਰੇ ਘਰੇ ਜੰਮ ਪਿਆ ਨਾ, 10,000 ਦਾ ਜੰਮਦਾ ਬੱਚਾ ਉਹਦਾ।
8 ਦੇਣਾ ਯਾਰ, 8 ਦੇਣਾ।
ਇਹ ਤਾਂ ਹਿੰਦੀ ਆ ਬਾਬੇ।
ਆ ਜਾ ਵੀ ਵੀਰਿਆ,
ਕਰਦੇ ਥੋੜਾ ਜਿਹਾ ਮੀਆਂ, ਕਰਦੇ। ਓ ਮੀਆਂ, ਥੋੜਾ ਜਿਹਾ ਕਰਦੇ, ਕੋਈ ਨਾ,
ਲੈ ਜਾ ਕੋਈ ਨਾ।
ਥੋੜਾ ਜਿਹਾ ਕਰਦੇ।
ਆ ਫੜੀ ਪੈਨ ਤੇ ਡੰਡਾ ਫੜ
ਫੜੀ ਕਿੱਥੇ ਹੈਗੀ ਉਹ?
ਆ ਸੀ ਆ।
ਕਰੀ ਨੇੜੇ।
ਯਾਰ, ਫੇਰ ਪਹਿਲਾਂ ਚੈੱਕ ਕਰ ਯਾਰ,
ਪਾਲਣ ਵਾਸਤੇ ਬੱਚੇ ਚਾਹੀਦੇ।
ਗੱਬਣ ਚੈੱਕ ਕਰ ਲਾ, ਡਾਕਟਰ ਬੁਲਾ ਲਾ।
ਚੈੱਕ ਕਰ, ਗੱਭਣ ਚੈੱਕ ਕਰ। ਕੱਲ ਨੂੰ ਕੋਈ 19 21 ਗੱਲ ਹੁੰਦੀ ਆ ਬੱਚਿਆਂ ਨੂੰ, ਬੱਚੇ ਸਿੱਟ ਗਈ ਕਹਣਾ ਤੂੰ ਕਹਿ ਕੇ ਤਾਂ ਸੂਈ ਨਹੀਂ, ਬੱਚੇ ਸਿੱਟੇ ਦੇ ਕਈ ਬੰਦੇ ਆ ਕੇ ਝੂਠ ਬੋਲ ਜਾਂਦੇ ਆ, ਸਫਾਈ ਕਰਕੇ ਨਾ ਧੋ ਧੂ ਕੇ ਲੈ ਆਉਂਦੇ ਆ ਜੀ ਬੱਕਰੀ, ਬੱਕਰੀ ਤੁਹਾਡੀ ਫੰਡਰ ਆ, ਪਰ ਬੱਕਰੀ ਦਾ ਪਤਾ ਤੁਸੀਂ ਢਿੱਡ ਚੱਕੋ, ਬੱਕਰੀ ਤੁਹਾਨੂੰ ਦੱਸੂਗੀ।
ਠੀਕ ਆ, ਠੀਕ ਆ, ਬਸ
ਮੇਰੀ ਸੁਣ ਭਰਾ ਮੇਰਿਆ, ਤੂੰ ਕਹਿ ਤਾ ਨਾ ਵੀਡੀਓ ਵਿੱਚ ਕੋਈ ਝੂਠ ਨਹੀਂ ਬੋਲ ਸਕਦਾ, ਠੀਕ ਹੈ ਕਿ ਨਹੀਂ?
ਤੁਸੀਂ ਕਹਿਤਾ ਹੋ ਗਈ ਗੱਲ, ਗੱਲ ਖਤਮ ਹੋ ਗਈ, ਗੱਲ ਖਤਮ ਹੋ ਗਈ।
ਲਲਕਾਰ ਕੇ ਵੇਚ ਰਹੇ ਆ, ਮੰਡੀ 'ਚ ਖੜ ਕੇ ਵੇਚ ਰਹੇ ਆ। ਕਈ ਕਹਿੰਦੇ ਆ ਜੀ ਖਨੀ ਬਾਬਾ ਝੂਠ ਬੋਲਦਾ ਵੀ 10,000 ਦੀ ਬੱਕਰੀ ਨਹੀਂ ਦੇਣੀ, ਪਰ ਉਹ ਤੈਨੂੰ 9 ਦੀ ਦੇ ਰਿਹਾ, ਤੈਨੂੰ 8 ਦੀ ਨਹੀਂ ਦੇਣੀ।
ਬਾਬੇ ਨੇ 8000 ਦੀ, ਬਾਬਾ ਜੀ ਨੇ 8000 ਦੀ ਵੇਚਤੀ ਭਾਈ।
9 ਦੀ, 9 ਦੀ, 9 ਦੀ, 9 ਦੀ, 8 ਦੀ ਨਹੀਂ ਦੇਣੀ, ਮੰਨ ਲਿਆ ਕਰੋ।
9 ਦੀ, 9 ਦੀ।
ਮੇਰੇ ਮੂੰਹ ਚੋਂ 8 ਦੀ ਨਿਕਲ ਗਈ।
ਨਹੀਂ ਨਹੀਂ,
ਹਾਂ, ਨਿਕਲੀ ਉਹ ਵੀਡੀਓ में ਨਿਕਲੀ।
ਇਹ 8 ਦੀ ਹੋ ਗਈ ਨਾ।
ਉਹ ਹੋਰ ਦੇ ਦੇ 500 ਰੁਪਿਆ।
ਉਹ ਦੇ ਦੇ ਖਾਨ, ਦੇ ਦੇ, ਬੇਤੜਕ ਹੋ ਕੇ ਦੇ ਦੇ ਖਾਨ, ਦੇ ਦੇ 500 ਰੁਪਏ,
ਦੇ ਦੇ, ਦੇ ਦੇ, ਹੁਣ ਵਿੱਚ ਵਿਚਾਲੇ ਹੋ ਜੂ ਕੰਮ।
ਮੇਰੀ ਬਾਤ ਸੁਣੋ,
500 ਦੇ ਦੇ ਖਾਨ ਯਾਰ।
मेरी बात सुनो, आप खुश होके लेके जाओ, खुश हो।
ਮੈਂ ਪਕਾਈ ਤੋਂ ਨਹੀਂ ਕੀਤੀ।
ਨਹੀਂ, ਮੈਂ ਵੀ ਭਗਾਈ ਤਾਂ ਨਹੀਂ ਕੀਤੀ, ਮੈਂ 15 ਨਹੀਂ ਕਿਹਾ, 12 ਨਹੀਂ ਕਿਹਾ, 14
ਉਹ ਦੇ ਦੇ 500 ਰੁਪਿਆ ਖਾਨ ਹੋਰ।
500 ਦੇ ਦੇ ਹੋਰ।
ਵਿਚਾਲੇ ਨੇ ਤੈਨੂੰ ਕਰ ਬਾਈ।
कहने तो जिन्ने मर्जी ले ले, पैसे वाली
ਨਹੀਂ ਨਹੀਂ, ਤੂੰ ਭਰਾ ਮੇਰਾ ਯਾਦ ਕਰੇਗਾ, ਇਹ ਵੀ ਤੈਨੂੰ ਦੱਸਦਾ।
ਦੇ ਦੇ, ਹੋਰ ਦੇ ਦੇ।
ਨਹੀਂ, ਇਹ ਨਹੀਂ ਨਾ, ਖੁਸ਼ ਨਹੀਂ ਹੈਗੇ।
ਦੇਖ ਬਾਈ, ਤੁਹਾਡੀ ਗੱਲ ਨਹੀਂ, ਤੁਹਾਡੀ ਗੱਲ ਮੰਨ ਲਈ ਮੈਂ।
ਉਹ ਦੇ ਦੇ ਬਾਬਾ ਯਾਰ ਹੁਣ।
ਜਾ ਰੱਖ ਲੈ ਬਾਬਾ।
ਚੱਲ ਆ ਲੈ ਕਰ, ਝੋਲੀ ਕਰ ਤੂੰ ਹੁਣ, ਚੱਕ ਤੈਨੂੰ ਵਾਅਦਾ ਕਰੇ।
ਗੱਲ ਪੈਸੇ ਵਾਲੀ ਨਹੀਂ ਹੈ, ਗੱਲ ਹੈ। ਵਾਹ, ਕੋਈ
ਬੱਕਰੀ ਪਲੜ ਰਿਹਾ, ਪਰ ਸੇਵਾ ਕਰ ਲਈ, ਬੁੱਢੀ ਬੱਕਰੀ ਆ, ਕਹਿ ਕੇ ਦਿੱਤੀ ਆ ਤੈਨੂੰ, ਇਹ ਨਾ ਕਹੀਂ ਜੀ ਇਹਦੇ ਤਾਂ ਆਏ ਆ ਲੱਤ ਨਹੀਂ ਤੁਰਦੀ, ਜਾਂਦੀ ਬਾਹਰ ਵੀ ਆ ਚਰਨ ਜੰਗਲ 'ਚ, ਜੰਗਲ 'ਚ ਵੀ ਜਾਂਦੀ ਆ, ਇਹ ਨੀ ਵੀ ਜਾਂਦੀ ਨਹੀਂ, 5-6 ਕਿਲੋਮੀਟਰ ਜਾਂਦੀ ਆ, 5-6 ਕਿਲੋਮੀਟਰ ਆਉਂਦੀ ਆ।
ਹਾਂ, ਸੇਵਾ ਕਰੋ।
ਚੈਂਪੀਅਨ ਬੋਕ ਦੀ ਲੱਗੀ ਹੋਈ ਆ।
8 ਵੇਲਿਆਂ ਦਾ ਚੈਂਪੀਅਨ ਆ ਛੇਵਾ ਬੱਕਰਾ ਜੀ ਤੋਂ ਇਹ ਕਰਾਉਸ ਆ। 3.5 ਮਹੀਨਿਆਂ ਦੀ ਆ, ਚੌਥਾ ਮਹੀਨਾ ਨੂੰ ਲੱਗਿਆ, ਸਮਝ ਲਾ ਵੀ 1.5 ਮਹੀਨੇ ਚ ਇਹਨੇ ਸੂਣਾ, 1.5 ਮਹੀਨਾ ਦਾ ਦੱਬ ਕੇ ਸੇਵਾ ਕਰ ਹੈ।
ਹਾਂ, ਨਹੀਂ ਘਿਓ ਨਾ ਖਾਇਓ, ਇਹਨੂੰ ਸਰੋਂ ਦਾ ਤੇਲ ਸ਼ੁਰੂ ਕਰੋ, ਮੂਹਰੇ ਗਰਮੀ ਆਉਂਦੀ ਆ, ਚੌਕਰ ਦੇ ਵਿੱਚ ਸਰੋਂ ਦਾ ਤੇਲ ਲਾ ਕੇ ਦੇਈ ਚੱਲੋ। ਬਾਕੀ ਦਾਣਾ ਦੂਣਾ ਬਾਹਲਾ ਨਾ ਪਾਇਓ ਵੀ ਧੱਕੀ ਨਾ ਜਾਵੇ, ਹੌਲੀ ਹੌਲੀ ਇਹਨੂੰ ਖਿਲਾਇਓ।
ਬੁੱਢੀ ਹੈ ਨਾ ਬੱਕਰੀ।
ਹਾਂ
ਇੰਨੇ ਇੰਨੇ ਕਾ ਦੇ, ਇੰਨੇ ਇੰਨੇ ਕ ਬਸ।
ਚੱਲ ਲਿਖਾਈ ਕਰਾ ਲਿਓ, ਠੀਕ ਹੈ ਜੀ। ਹਾਂਜੀ, ਲਿਖਾਈ ਕਰਾ ਲਓ, ਤੁਹਾਨੂੰ ਰਸਤੇ ਵਿੱਚ ਵੀ ਆਊ। ਹਾਂ,
ਲਿਖਾਈ ਕਰਾ ਲੈਣਾ ਮੈਂ।
ਇਹਨੂੰ ਕਰ ਉਧਰ।
ਇੱਥੇ ਹੀ ਕਰ ਦਿੰਦੇ ਆ, ਜਾ ਤੂੰ
ਚੱਲ ਤੇ ਘਰਾਟ ਦੇ ਵਿੱਚ ਜੇ ਕਿਸੇ ਨੇ ਹੋਰ ਆਉਣਾ ਤਾਂ ਹੋਰ ਵੀ ਆ ਜੇ। 10,000 ਸੁਣ ਕੇ ਬਾਈ ਆ ਗਿਆ। ਚਲੋ ਇਹਨੂੰ ਦਿੰਦੇ ਆਪਾਂ ਵਧਾਈਆਂ ਵੀ ਚੱਲ ਭਾਈ ਤੇਰਾ ਹੋ ਗਿਆ ਭਲਾ, ਵਧੀਆ ਹੋ ਗਿਆ ਕੰਮ।
ਬਾਈ, ਛੇ ਵਾਲੇ ਥਾਂ ਗਈ ਆ।
ਤੇ ਵਾਲਾ ਥਾਂ ਗਈ ਆ। ਤੇ ਖਾਨ ਸਾਹਿਬ ਨੂੰ ਵੀ ਮਨ ਲੱਗ ਗਈ ਸੀ ਵਿਚਾਰੇ ਨੂੰ, ਚੰਗੀ ਗੱਲ ਆ, ਮਨ ਲੱਗ ਗਈ ਹੋਈ ਚੀਜ਼।
ਦੇਖੋ ਜੀ, ਬੱਕਰੀ ਵੀ ਵਧੀਆ, ਗਾਹਾਂ ਕ੍ਰੋਸ ਵੀ ਵਧੀਆ ਬੱਕਰੇ ਤੋਂ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਬੱਕਰੀ ਕ੍ਰੋਸ ਵਧੀਆ ਤੋਂ ਨਹੀਂ।
ਲੈ ਜਾਣਾ ਬਾਪੂ ਫਿਰ।
ਕੋਈ ਗੱਲ ਨਹੀਂ, ਮਰਜ਼ੀ ਲੈ ਜਾ ਬੱਕਰੀ, ਜਦੋਂ ਮਰਜ਼ੀ ਲੈ ਜੀ ਬੱਕਰੀ, ਚਾਹੇ ਨਾ ਵੀ ਲਿਆਈ। ਅਗਲੀ
ਉਹ ਤਾਂ ਕੋਈ ਗੱਲ ਨਹੀਂ।
ਤੇ ਬਾਬਾ ਮੁੱਲਾ,
ਨਹੀਂ, ਮੁੱਲਾਪੁਰ ਦਾ ਨਹੀਂ ਮੈਂ। ਅੱਛਾ, ਕਿੱਥੇ ਹੋ?
ਰਹੀਮ
ਮੈਂ ਜਗਰਾਉਂ।
ਕਿਆ ਨਾਮ ਹੈ ਆਪਣਾ?
ਮੇਰਾ ਨਦੀਮ।
ਨਦੀਨ।
ਤੁਹਾਡੀ ਵੀਡੀਓ ਤਾਂ ਮੈਂ ਦੇਖਦਾ ਬਾਈ।
ਬਹੁਤ ਧੰਨਵਾਦ ਜੀ ਤੁਹਾਡਾ।
ਮੈਨੂੰ ਕੱਚ ਦੇ ਗਲਾਸ ਵਿੱਚ ਤੂੰ ਦੇਖੀ।
ਲਓ ਜੀ, ਮਹਾਰਾਜ ਤੁਹਾਨੂੰ ਵਾਧਾ ਕਰੇ।
ਵੀਡੀਓ ਬਣਾਉਣ ਤੋਂ ਪਹਿਲਾਂ ਹੀ ਕਿਹਾ ਕਹਿੰਦਾ ਮੈਨੂੰ
ਇਹਦਾ ਤਾਂ ਲਿਖੀ ਹੈ।
ਵੀਡੀਓ ਬਣਾਉਂਦੇ ਬਣਾਉਂਦੇ ਜਿਹੜੀ ਸਸਤੀ ਬੋਲੀ ਸੀ ਉਹ ਵਿਕ ਗਈ।
ਕੱਚ ਦੇ ਕੇ।
ਹੁਣ ਹੋਰ ਸਸਤੀਆਂ ਕਰੋਗੇ ਜੀ ਬਾਬਾ ਜੀ? 10,000 ਵਾਲੀ ਕੋਈ ਹੋ ਰਹੀ ਆ?
ਨਹੀਂ ਜੀ, ਅੱਜ ਦੀ ਘੜੀ ਨਹੀਂ ਹੈਗੀ ਜੀ, ਹੁਣ ਤਾਂ ਸਾਰੀਆਂ ਹੀ 25 ਵਾਲੀਆਂ, 25 ਤੋਂ ਉੱਤੇ ਵਾਲੀਆਂ।
ਅੱਛਾ ਠੀਕ ਹੈ, ਗੁੱਡੀ ਵੀ ਕੋਈ ਨਹੀਂ ਨਾ।
ਹਾਂਜੀ, ਬਾਈ ਦੀ ਰੇਂਜ 'ਚ ਵੀ ਦੇ ਦਿਆਂਗੇ ਇੱਕ ਦੋ ਬੱਕਰੀਆਂ, ਪਰ ਬੰਦਾ ਸਾਂਭਣ ਵਾਲਾ ਹੋਵੇ,
ਠੀਕ ਹੈ ਜੀ, ਓਕੇ ਜੀ।
ਇਹਦੀ ਬੁਲਾ ਆ ਤੇਰੀ ਵੱਡੀ ਬੀਟਲ।
ਸਮਝ ਗਏ ਨਾ ਜੀ। ਆ ਲਿਆ ਲਿਆ ਲਿਆ, ਤੈਨੂੰ ਹੋਰ ਦਿਨ ਆ ਜਾ। 15,000 ਦੀ ਬੱਕਰੀ, ਪਲੂਣ ਪੱਠ, ਬੱਚਾ ਮਰਿਆ ਹੋਇਆ
ਗੱਭਣ ਹੈ ਨਹੀਂ।
ਨਾ, ਤਾਜੀ ਸੂਈ ਆ, ਮਹੀਨੇ ਦੀ, ਬੱਚਾ ਮਰਿਆ ਹੋਇਆ, 15,000 ਦੀ ਦੇ ਦਿਆਂਗੇ ਪੱਠ।
ਅੱਛਾ ਜੀ,
ਕੱਦ ਦੇਖ ਲਓ, ਉਹਨਾਂ ਨਾਲੋਂ ਘੱਟ ਤਾਂ ਨਹੀਂ।
ਯਾਰ ਗੱਲ ਮੁਕਾਓ ਵੀ ਮਾਨਦਾਨ ਕਰੂਗਾ ਬਾਬਾ ਇਹ ਚੋਂ।
15,000 ਦੀ ਪੱਠ ਦੇ ਦਿਆਂਗੇ।
ਖੀਰੀ ਆ।
ਦੰਦ ਦੇਖੋ ਐਨ ਬਿਲਕੁਲ ਫਰੈਸ਼, ਨਵੇਂ ਦੰਦ, 6 ਦੰਦ ਆ ਜੀ ਹਜੇ, 6 ਦੰਦ ਆ, ਪਲੂਣ ਸੂਈ ਆ, ਛਿੱਗੀ ਪੱਠ ਆ, 15,000 ਦੀ ਦੇ ਦਿਆਂਗੇ।
ਸੂਏ ਕਹਿ ਲੱਗੀ ਜੀ ਇਹ? ਹਾਂਜੀ, ਲੂਣ ਹੈ। ਓਕੇ। ਚੰਗੀ ਗੱਲ ਲੈ ਵੀ।
ਚੱਬੇ ਸਿੰਘਾਂ ਚ ਵਧੀਆ, ਨਰਮ ਚਮੜੀ ਦੀ ਆ।
ਇਹ ਕੋਣ ਨਾ ਕਿੰਨੇ ਦੱਸੇ ਸੀ ਆਪਾਂ ਨੇ?
50 ਨਗ ਸੀਗੇ ਜੀ
50 ਨਾਲ ਸੀ, ਕਿੰਨੇ ਲੰਘੇ?
ਤਕਰੀਬਨ, ਮੇਰਾ ਖਿਆਲ ਆ ਜੀ 16-17 ਨਗ ਲੰਘ ਗਏ,
16-17 ਨਗ ਲੰਘੇ। ਇਹਨਾਂ ਦੇ ਵਿੱਚੋਂ ਮੈਨੂੰ ਲੱਗਦਾ 10-12 ਹੋਰ ਲੰਘ ਜਾਣਗੇ ਬਾਕੀ।
ਲੰਘ ਜਾਣੇ ਜੀ ਪ੍ਰਮਾਤਮਾ ਦੀ ਕਿਰਪਾ ਨਾਲ। ਪੰਜਾਂ ਦਾ ਸੌਦਾ ਹੁੰਦਾ ਸੀਗਾ, ਉਹ ਹੁਣ ਅਸੀਂ ਆਪ ਹੀ ਸਿਲੈਕਟ ਕਰਕੇ ਭੇਜ ਦੇਣੀਆਂ ਨੇ ਪੰਜ ਬੱਕਰੀਆਂ ਉਹ।
ਠੀਕ ਹੈ ਜੀ।